ਮੁਖ ਨਿੰਦਾ ਆਖਾਂ ਦਿਨ ਰਾਤ, ਪਰ ਘਰ ਜੋਹੀ ਨੀਚ ਸਨਾਤ, ਨੀਚ ਸਨਾਤ। ਮੁਖ ਨਿੰਦਾ ਆਖਾਂ ਦਿਨ ਰਾਤ, ਪਰ ਘਰ ਜੋਹੀ ਨੀਚ ਸਨਾਤ, ਨੀਚ ਸਨਾਤ। ਕਾਮ ਕ੍ਰੋਧ ਤਨ ਵਸੈ ਚੰਡਾ,
ਗੁਰੂਦਵਾਰਾ ਮਾਣਕ ਟੱਬਰਾ ਸਾਹਿਬ, ਜੋ ਕਿ ਹਰਿਆਣੇ ਦੇ ਪੰਚਕੂਲੇ ਜ਼ਿਲ੍ਹੇ ਦੇ ਰਾਏਪੁਰ ਰਾਣੀ ਕਸਬੇ ਦੇ ਕੋਲ ਮਾਣਕ ਟੱਬਰਾ ਨਾਂ ਦੇ ਪਿੰਡ ਵਿੱਚ ਸਥਿਤ ਹੈ।
ਕਾਮ ਕ੍ਰੋਧ ਤਨ ਵਸੈ ਚੰਡਾਲ, ਧਾਣਕ ਰੂਪ ਰਾਂ ਕਰਤਾਰ, ਧਾਣਕ ਰੂਪ ਰਾਂ ਕਰਤਾਰ। ਤੇਰਾ ਏਕ ਨਾਮ ਤਾਰੇ ਸੰਸਾਰ, ਤੇਰਾ ਏਕ ਨਾਮ ਤਾਰੇ ਸੰਸਾਰ।
ਗੁਰਦੁਆਰਾ ਸ਼੍ਰੀ ਮਾਣਕ ਟੱਬਰਾ ਸਾਹਿਬ ਪਾਤਸ਼ਾਹੀ ਦਸਵੀਂ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਯਾਦ ਵਿੱਚ ਬਣਵਾਇਆ ਗਿਆ ਹੈ। ਇਸ ਸਥਾਨ ਨੂੰ ਗੁਰੂ ਜੀ ਦੇ ਚਰਨਾਂ ਦੀ ਛੋਹ ਪ੍ਰਾਪਤ ਹੈ। ਗੁਰੂ ਜੀ ਨੇ ਆਪਣੇ ਚਰਨ ਇੱਥੇ ਪਾ ਕੇ ਇਸ ਧਰਤੀ ਨੂੰ ਪਾਵਨ ਅਤੇ ਪਵਿੱਤਰ ਕੀਤਾ। ਇਸ ਸਥਾਨ ਉੱਪਰ ਜੋ ਵੀ ਸ਼ਰਧਾਲੂ ਸ਼ਰਧਾ ਨਾਲ ਆਉਣਗੇ, ਇੱਥੇ ਸੇਵਾ ਕਰਨਗੇ, ਉਹਨਾਂ ਦੀਆਂ ਸਭ ਮਨੋਕਾਮਨਾ ਪੂਰਨ ਹੋਣਗੀਆਂ। ਸੰਗਤਾਂ ਇਸ ਸਥਾਨ ਦੇ ਦਰਸ਼ਨ ਕਰਕੇ ਆਪਣਾ ਜੀਵਨ ਸਫਲ ਬਣਾਉਂਦੀਆਂ ਹਨ।
ਮਲੂਕੀ ਵੇਸ ਹਉ ਠਗਵਾਣਾ, ਠੱਗੀ ਦੇਸ, ਠੱਗੀ ਦੇਸ। ਫਾਹੀ ਸੁਰਤ ਫਾਹੀ ਫਾਹੀ ਫਾਹੀ।
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸੋਲਾਂ ਸੌ ਉਨਾਨਵੇਂ ਈਸਵੀ ਵਿੱਚ ਭੰਗਾਣੀ ਦੀ ਲੜਾਈ 'ਚ ਜਿੱਤ ਪ੍ਰਾਪਤ ਕਰਕੇ ਆਪਣੇ ਕਈ ਸਿੱਖਾਂ ਦੇ ਨਾਲ ਸ਼੍ਰੀ ਅਨੰਦਪੁਰ ਸਾਹਿਬ ਜੀ ਸ਼ਹਿਰ ਵਾਪਸ ਆਉਂਦੇ ਹੋਏ ਤੇ ਲਾਹੜਪੁਰ ਅਤੇ ਟੋਕਾ ਸਾਹਿਬ ਤੋਂ ਹੁੰਦੇ ਹੋਏ ਮਾਣਕ ਟੱਬਰਾ ਪਹੁੰਚੇ। ਉਸ ਵੇਲੇ ਮਾਣਕ ਟੱਬਰਾ ਪਿੰਡ ਰਾਮਗੜ੍ਹ ਨਾਮਕ ਇੱਕ ਛੋਟੇ ਜਿਹੇ ਕਸਬੇ ਦਾ ਹਿੱਸਾ ਹੁੰਦਾ ਸੀ।
ਹਉ ਠਗਵਾੜਾ
ਸੰਗਤ ਜੀ, ਜਿਸ ਵੇਲੇ ਇਸ ਸਥਾਨ ਦੇ ਸ਼ਾਸਕ ਨੂੰ ਇਹ ਪਤਾ ਚੱਲਿਆ ਕਿ ਗੁਰੂ ਸਾਹਿਬ ਆਪਣੀ ਸਿੱਖ ਫੌਜ ਨਾਲ ਮਾਣਕ ਟੱਬਰਾ ਵਿਖੇ ਆਏ ਹਨ, ਤਾਂ ਉਹ ਉਹਨਾਂ ਨੇ ਗੁਰੂ ਜੀ ਦੇ ਦਰਸ਼ਨ ਕੀਤੇ। ਉਸਨੇ ਗੁਰੂ ਜੀ ਦੀ ਅਤੇ ਉਹਨਾਂ ਦੇ ਨਾਲ ਆਈਆਂ ਸੰਗਤਾਂ ਦੀ ਖੂਬ ਸੇਵਾ ਕੀਤੀ ਅਤੇ ਗੁਰੂ ਜੀ ਨੂੰ ਇੱਕ ਘੋੜਾ, ਇੱਕ ਤਲਵਾਰ ਅਤੇ ਢੇਰ ਸਾਰਾ ਨਗਦ ਧਨ ਭੇਟਾ ਕੀਤਾ। ਗੁਰੂ ਜੀ ਨੇ ਉਸ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਉਸ ਨੂੰ ਇੱਕ ਆਪਣਾ ਪੇਸ਼ ਕਬਾਜ਼ ਨਾਂ ਦਾ ਹਥਿਆਰ ਦਿੱਤਾ ਅਤੇ ਕਿਹਾ ਕਿ ਜਦੋਂ ਤੱਕ ਉਹ ਇਸ ਹਥਿਆਰ ਨੂੰ ਸਨਮਾਨਪੂਰਵਕ ਰੱਖੇਗਾ, ਤਦ ਤੱਕ ਉਸ ਦੇ ਵੰਸ਼ ਦਾ ਹੀ ਰਾਜ ਹੋਵੇਗਾ।
ਖਰਾ ਸਿਆਣਾ ਬਹੁਤਾ ਭਾਰ, ਖਰਾ
ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਸਥਾਨ ਉੱਪਰ ਇਹ ਆਸ਼ੀਰਵਾਦ ਦਿੱਤਾ ਕਿ ਜੋ ਕੋਈ ਵੀ ਸੱਚੇ ਮਨ ਅਤੇ ਸ਼ਰਧਾ ਭਾਵਨਾ ਨਾਲ ਇੱਥੇ ਆਏਗਾ, ਉਹ ਜੀਵਨ ਮਰਨ ਦੇ ਚੱਕਰ ਤੋਂ ਮੁਕਤ ਹੋ ਜਾਏਗਾ।
ਤਾਣਕ ਰੂਪ ਰਾ ਕਰਤਾਰ, ਤੇਰਾ ਏਕ ਨਾਮ ਤਾਰੇ ਸੰਸਾਰ, ਤੇਰਾ
ਮਾਣਕ ਟੱਬਰਾ ਵਿਖੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੋ ਰਾਤਾਂ ਰੁਕੇ। ਇੱਥੇ ਆਸ-ਪਾਸ ਦੇ ਪਿੰਡ ਦੇ ਲੋਕਾਂ ਨੇ ਗੁਰੂ ਜੀ ਦੀ ਖੂਬ ਸੇਵਾ ਕੀਤੀ ਅਤੇ ਸੱਚੇ ਪਾਤਸ਼ਾਹ ਕੋਲੋਂ ਆਸ਼ੀਰਵਾਦ ਪ੍ਰਾਪਤ ਕੀਤੇ।
ਤਾਰੇ ਸੰਸਾਰ, ਤਾਰੇ ਸੰਸਾਰ, ਤਾਰੇ ਸੰਸਾਰ, ਤਾਰੇ ਸੰਸਾਰ, ਤਾਰੇ ਸੰਸਾਰ, ਤਾਰੇ ਸੰਸਾਰ, ਤਾਰੇ ਸੰਸਾਰ।
ਇਸ ਸਥਾਨ ਤੋਂ ਹੀ ਗੁਰੂ ਜੀ ਰਾਣੀ ਕੇ ਰਾਏਪੁਰ ਦੇ ਲਈ ਰਵਾਨਾ ਹੋ ਗਏ। ਗੁਰੂ ਸਾਹਿਬ ਦੀ ਪਵਿੱਤਰ ਸਮ੍ਰਿਤੀ ਵਿੱਚ ਹੀ ਇਹ ਗੁਰਦੁਆਰਾ ਬਣਾਇਆ ਗਿਆ, ਜੋ ਕਿ ਹੁਣ ਗੁਰਦੁਆਰਾ ਮਾਣਕ ਟੱਬਰਾ ਸਾਹਿਬ ਪਾਤਸ਼ਾਹੀ ਦਸਵੀਂ ਦੇ ਨਾਮ ਨਾਲ ਜਾਣਿਆ ਜਾਂਦਾ ਹੈ।
ਮੈਂ ਕੀਤਾ ਨ ਜਾਤਾ
ਪਹਿਲਾਂ ਇਹ ਸਥਾਨ ਸ੍ਰੀ ਗੁਰੂਆਣਾ ਸਾਹਿਬ ਦੇ ਨਾਂ ਨਾਲ ਜਾਣਿਆ ਜਾਂਦਾ ਸੀ।
ਕਿਆ ਮੂੰਹ ਦੇਸਾਂ, ਦੁਸ਼ਟ ਚੋਰ, ਦੁਸ਼ਟ ਚੋਰ।
ਸਾਧ ਸੰਗਤ ਜੀ, ਜੇਕਰ ਤੁਸੀਂ ਵੀ ਇਸ ਸਥਾਨ ਦੇ ਦਰਸ਼ਨ ਕਰਨ ਆਉਣਾ ਚਾਹੁੰਦੇ ਹੋ ਤਾਂ ਦਿੱਲੀ ਤੋਂ ਇਹ ਸਥਾਨ ਤਕਰੀਬਨ ਦੋ ਸੌ ਪੈਂਤੀ ਕਿਲੋਮੀਟਰ ਦੀ ਦੂਰੀ ਤੇ ਹੈ ਅਤੇ ਨੇੜਲਾ ਹਵਾਈ ਅੱਡਾ ਚੰਡੀਗੜ੍ਹ ਅੰਤਰਰਾਸ਼ਟਰੀ ਹਵਾਈ ਅੱਡਾ ਹੈ, ਜੋ ਕਿ ਇਸ ਸਥਾਨ ਤੋਂ ਤਕਰੀਬਨ ਚਾਲੀ ਕਿਲੋਮੀਟਰ ਦੀ ਦੂਰੀ ਤੇ ਹੈ। ਨਜ਼ਦੀਕੀ ਰੇਲਵੇ ਸਟੇਸ਼ਨ ਚੰਡੀ ਮੰਦਰ ਦਾ ਹੈ, ਜੋ ਕਿ ਇੱਥੋਂ ਤੀਹ ਕਿਲੋਮੀਟਰ ਦੀ ਦੂਰੀ ਤੇ ਹੈ ਤੇ ਬੱਸ ਸਰਵਿਸ ਵੀ ਇਸ ਸਥਾਨ ਉੱਪਰ ਉਪਲਬਧ ਹੈ, ਜੋ ਕਿ ਮਾਤਰ ਅੱਧਾ ਕਿਲੋਮੀਟਰ ਦੀ ਦੂਰੀ ਤੇ ਹੈ।
ਧਾਣਕ ਰੂਪ ਰਾ ਕਰਤਾਰ, ਧਾਣਕ ਰੂਪ ਰਾ ਕਰਤਾਰ,
ਸੰਗਤ ਜੀ, ਸਥਾਨ ਉੱਪਰ ਗੁਰੂ ਕੇ ਅਟੂਟ ਲੰਗਰ ਦਾ ਵੀ ਪ੍ਰਬੰਧ ਹੈ ਅਤੇ ਯਾਤਰੀਆਂ ਦੇ ਠਹਿਰਨ ਲਈ ਯਾਤਰੀ ਨਿਵਾਸ ਸਥਾਨ ਵੀ ਹੈ, ਜਿੱਥੇ ਸੰਗਤਾਂ ਰੁਕ ਕੇ ਵਿਸ਼ਰਾਮ ਕਰਦੀਆਂ ਹਨ।
ਏਕ ਨਾਮ ਤਾਰੇ ਸੰਸਾਰ। ਮੈਂ ਆਇਆਸ ਇਉ ਆਧਾਰ, ਤੇਰਾ ਏਕ ਨਾਮ ਤਾਰੇ ਸੰਸਾਰ, ਤੇਰਾ।
ਸੰਗਤ ਜੀ, ਗੁਰਦੁਆਰਾ ਸਾਹਿਬ ਦਾ ਇਤਿਹਾਸ ਦੱਸਦਿਆਂ ਹੋਇਆਂ ਜੇਕਰ ਸਾਡੇ ਕੋਲੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਮੁਆਫੀ ਚਾਹੁੰਦੇ ਹਾਂ। ਅੱਗੇ ਵੀ ਇਸੇ ਤਰ੍ਹਾਂ ਤੁਹਾਨੂੰ ਅਸੀਂ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੀ ਜਾਣਕਾਰੀ ਦਿੰਦੇ ਰਹਾਂਗੇ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਵਾਵਾਂਗੇ। ਸਾਡੇ ਨਾਲ ਬਣਨ ਵਾਸਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।